ਅੱਜ ਦੀ ਨਹੀਂ ਪੰਜਾਬ ਸਰਕਾਰ ਵੱਲੋਂ ਆਪਣਾ ਚੌਥਾ ਬਜਟ ਪੇਸ਼ ਕੀਤਾ ਗਿਆ ਜਿਸ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਵਿੱਚ ਭਾਰੀ ਨਿਰਾਸ਼ਾ ਪਾਈ ਜਾ ਰਹੀ ਹੈ ਇਸ ਬਜਟ ਦੇ ਵਿੱਚ ਮੁਲਾਜ਼ਮਾਂ ਦੇ ਮਾਨ ਪੱਤੇ ਵਿੱਚ ਕੋਈ ਵਾਦਾ ਨਹੀਂ ਕੀਤਾ ਗਿਆ ਜਿਸ ਤੋਂ ਨਾਰਾਜ਼ ਹੋ ਵੱਖ-ਵੱਖ ਜਥੇਬੰਦੀਆਂ ਵੱਲੋਂ ਡੀਸੀ ਦਫ਼ਤਰ ਫਤਿਹਗੜ੍ਹ ਸਾਹਿਬ ਦੇ ਬਾਹਰ ਪੰਜਾਬ ਸਰਕਾਰ ਵੱਲੋਂ پاس ਬਜਟ ਦੀਆਂ ਕਾਪੀਆਂ ਨੂੰ ਪ੍ਰਦਰਸ਼ਨ ਕੀਤਾ ਗਿਆ ਮੈਂ ਆਪਕਾਰ ਸਿੰਘ ਈਮਾ ਪ੍ਰਧਾਨ ਕਲਾਸ 4 ਗਵਰਨਮੈਂਟ ਅਪਲਾਈ ਯੂਨੀਅਨ ਅਤੇ ਸਰਪ੍ਰਸਤ ਪੰਜਾਬ ਕੋਆਰਡੀਨੇਟ ਸਰਵਿਸ ਫੈਡਰੇਸ਼ਨ ਅੱਜ ਬਸਨਾ ਚਾਹਾਂਗਾ ਕਿ ਅੱਜ ਦਾ ਜਿਹੜਾ ਧਰਨਾ ਹੈ ਇਹ ਸਾਡਾ ਪੰਜਾਬ ਸਰਕਾਰ ਨੇ ਬਜਟ ਦੇ ਵਿੱਚ ਕੁਝ ਵੀ ਪਲਾਜਾ ਵਾਸਤੇ ਜੋ ਪੈਨਸ਼ਨਰਾਂ ਵਾਸਤੇ ਨਹੀਂ ਰੱਖਿਆ ਉਸ ਦੇ ਖਿਲਾਫ ਜਿਹੜੀਆਂ ਬਜਟ ਦੀਆਂ ਕਾਪੀਆਂ ਨੇ ਉਹ ਅੱਜ ਅਸੀਂ ਫੁੱਪਣ ਜਾ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ ਉਹਦੇ ਵਿੱਚ ਚਾਹੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਹੋਵੇ ਚਾਹੇ ਪੈਨਸ਼ਨ 2.95 ਦਾ ਹੋਵੇ ਸੋਤਨੀ ਹੋਵੇ ਚਾਹੇ ਪ੍ਰਾਣੀ ਪੈਨਸ਼ਨ ਸਕੀਮ ਜਿਹੜੀ ਲਾਗੂ ਕਰਨੀ ਹੋਵੇ ਜਾਂ ਹੋਰ ਕੋਈ ਜਿਹੜਾ ਬਕਾਇਆ ਇਹਨਾਂ ਨੇ ਦਿੱਤਾ ਉਹ ਬੜਾ ਰੋਕ ਝੋਲੇ 'ਚ ਪਾਤਾ ਉਹ ਕੁਝ ਵੀ ਨਹੀਂ ਹੈਗਾ ਉਹਦੇ ਵਿੱਚ ਕਿਸੇ ਨੂੰ ਅੱਜ ਤੱਕ ਕੁਝ ਨਹੀਂ ਮਿਲ ਰਿਹਾ ਖਾਸ ਕਰਕੇ ਮੁਲਾਜ਼ਮਾਂ ਨੂੰ ਜਿਹੜੇ ਆਨ ਜੋਬ ਨੇ ਕੋਈ ਇਸ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਲਗਾਤਾਰ ਜਿਹੜੇ ਪਹਿਲਾਂ ਸੰਘਰਸ਼ ਕਰਦੇ ਆ ਰਹੇ ਹਾਂ ਅੱਜ ਵੀ ਬਜਟ ਦੀਆਂ ਕਾਪੀਆਂ ਫੂਕੇ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਕਿ ਅੱਜ ਤੋਂ ਬਾਅਦ ਫੇਰ ਵੀ ਜੇ ਸਾਡੀਆਂ ਮੰਗਾਂ 'ਤੇ ਧਿਆਨ ਨਾ ਦਿੱਤਾ ਜਾਂ ਕੋਈ ਪ੍ਰੋਵੀਜ਼ਨ ਨਾ ਕੀਤੀ ਗਈ ਤਾਂ ਅਸੀਂ ਅੱਗੇ ਵੀ ਇਹ ਸਰਚੇ ਦਾ ਜਾਰੀ ਰੱਖਾਂਗੇ। ਪ੍ਰਧਾਨ ਗਵਰਨਮੈਂਟ ਫੰਕਸ਼ਨਰ ਐਸੋਸੀਏਸ਼ਨ ਜਿਲ੍ਹਾ ਫਗਵਾੜਾ ਸਾਡਾ ਅੱਜ ਦਾ ਧਰਨਾ ਜਿਹੜਾ ਹੈ ਅਸੀਂ 2 ਦਿਨ ਮੋਹਾਲੀ ਦੇ ਵਿੱਚ ਮੁਲਾਜ਼ਮਾਂ ਪੈਨਸ਼ਨਰਾਂ ਨੇ ਵੱਡੀਆਂ ਰਹਿਮੀਆਂ ਕਰਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਜੋ ਬਜਟ ਤੁਸੀਂ ਇਹ ਪੇਸ਼ ਕਰਨਾ 26 ਨੂੰ ਇਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਦੇ ਲਈ ਜਿਹੜਾ ਹੈਗਾ ਨਿਰਤਾਰਾ ਕੀਤਾ ਜਾਵੇ ਪਰ ਸਰਕਾਰ ਇਹਦੀ ਠੀਠ ਨਿਕਲੀ ਵੀ ਸਾਡੇ ਵਾਸਤੇ ਇੱਕ ਵੀ ਪੈਸਾ ਨਾ ਮੁਲਾਜ਼ਮਾਂ ਵਾਸਤੇ ਨਾ ਪਰਿਸ਼ਰਾਂ ਵਾਸਤੇ ਨਹੀਂ ਰੱਖਿਆ ਤੋਂ ਇਸ ਦੇ ਰੋਸ ਵਿੱਚ ਅਸੀਂ ਉਸ ਦਿਨ ਐਲਾਨ ਕੀਤਾ ਸੀ ਜੇ ਸਰਕਾਰ ਨੇ ਸਾਡੇ ਵਾਸਤੇ ਕੁਝ ਨਾ ਰੱਖਿਆ ਤਾਂ ਅਸੀਂ ਜਿਹੜਾ ਹਜੇ ਅਜਿਆ ਕਾਪੀਆਂ ਲੋਕਾਂ ਨੇ ਅੱਜ ਅਸੀਂ ਉਹ ਸੈਕਸ਼ਨ ਦੇ ਲਈ ਇੱਥੇ ਇਕੱਠੇ ਹੋਏ ਆ ਮੁਲਾਜ਼ਮ ਤੇ ਪੈਨਸ਼ਨਰ ਵੀ ਆ ਕੇ ਸਰਕਾਰ ਨੂੰ ਚੇਤਾਵਨੀ ਦੇ ਸਕੀਏ ਇਹ ਬਾਰੀ ਜਿਹੜਾ ਆਇਆ ਫੂਕਣ ਜੋਗੇ ਸੀ ਉਹ ਅਸੀਂ ਫੂਕਤਾ ਆਉਣ ਵਾਲੇ ਸਮੇਂ ਵਿੱਚ ਜੇ ਸਾਡੇ ਲਈ ਕੁਝ ਹੋਰ ਨਾ ਕੀਤਾ ਨਾ ਜਾਮਾ ਪਰੇਸ਼ਾਨੀ ਨਾ ਕੀਤਾ ਤਾਂ ਅਸੀਂ ਤੁਹਾਡਾ ਪਿੰਡਾ ਇਸ਼ਾਰਾ ਵਿੱਚ ਵੜਨਾ ਬੰਦ ਕਰ ਜਾਂਦੇ ਹਾਂ ਧੰਨਵਾਦ ਪ੍ਰਾਪਤੀ ਵੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ